ਸ੍ਰੀ ਗੁਰੂ ਨਾਨਕ ਨਾਮ ਧਿਆ ਲੈ ਸੌ ਸੌ ਵਾਰ ਪਿਆਰਿਆ। ਸ੍ਰੀ ਗੁਰੂ ਨਾਨਕ ਨਾਮ ਧਿਆ ਲੈ ਸੌ ਸੌ ਵਾਰ ਪਿਆਰਿਆ। ਸ੍ਰੀ ਗੁਰੂ ਨਾਨਕ ਤੇ ਮਰਦਾਨਾ ਹੋ ਗਏ ਜੰਗਲ ਨੂੰ ਰਵਾਨਾ। ਸ੍ਰੀ ਗੁਰੂ ਨਾਨਕ ਤੇ ਮਰਦਾਨਾ ਹੋ ਗਏ ਜੰਗਲ ਨੂੰ ਰਵਾਨਾ। ਲਾ ਕੇ ਪਾਣੀ ਦਾ ਬਹਾਨਾ ਸਤਿਗੁਰ ਡੇਰਾ ਲਾ ਲਿਆ। ਸ੍ਰੀ ਗੁਰੂ ਨਾਨਕ ਨਾਮ ਧਿਆ ਲੈ ਸੌ ਸੌ ਵਾਰ ਪਿਆਰਿਆ। ਸ੍ਰੀ ਗੁਰੂ ਨਾਨਕ ਨਾਮ ਧਿਆ ਲੈ ਸੌ ਸੌ ਵਾਰ ਪਿਆਰਿਆ। ਪੱਥਰ ਰੇੜਿਆ ਵਲੀ ਕੰਧਾਰੀ, ਅੱਗੋਂ ਪੰਜਾ ਲੱਗਿਆ ਭਾਰੀ। ਪੱਥਰ ਰੇੜਿਆ ਵਲੀ ਕੰਧਾਰੀ, ਅੱਗੋਂ ਪੰਜਾ ਲੱਗਿਆ ਭਾਰੀ। ਉਹਦੀ ਪੇਸ਼ ਕੋਈ ਨਾ ਜਾਵੇ, ਢਹਿ ਕੇ ਚਰਨੀ ਪੈ ਗਿਆ। ਉਹਦੀ ਪੇਸ਼ ਕੋਈ ਨਾ ਜਾਵੇ, ਢਹਿ ਕੇ ਚਰਨੀ ਪੈ ਗਿਆ। ਸ੍ਰੀ ਗੁਰੂ ਨਾਨਕ ਨਾਮ ਧਿਆ ਲੈ ਸੌ ਸੌ ਵਾਰ ਪਿਆਰਿਆ। ਸ੍ਰੀ ਗੁਰੂ ਨਾਨਕ ਨਾਮ ਧਿਆ ਲੈ ਸੌ ਸੌ ਵਾਰ ਪਿਆਰਿਆ। ਸਤਿਗੁਰ ਹੱਥ ਪੱਥਰ ਨੂੰ ਲਾਇਆ, ਪਾਣੀ ਉਤਰ ਪਹਾੜੋਂ ਆਇਆ। ਸਤਿਗੁਰ ਹੱਥ ਪੱਥਰ ਨੂੰ ਲਾਇਆ, ਪਾਣੀ ਉਤਰ ਪਹਾੜੋਂ ਆਇਆ। ਪੀ ਲੈ ਤੂੰ ਮਰਦਾਨਿਆ ਰਜ ਕੇ ਠੰਡਾ ਠਾਰ ਪਿਆਰਿਆ। ਪੀ ਲੈ ਤੂੰ ਮਰਦਾਨਿਆ ਰਜ ਕੇ ਠੰਡਾ ਠਾਰ ਪਿਆਰਿਆ। ਸ੍ਰੀ ਗੁਰੂ ਨਾਨਕ ਨਾਮ ਧਿਆ ਲੈ ਸੌ ਸੌ ਵਾਰ ਪਿਆਰਿਆ।